ਸੱਪ ਨਾਲੋਂ ਬੰਦੇ ਵਿੱਚ ਜ਼ਹਿਰ ਜ਼ਿਆਦਾ, ਇਹ ਜ਼ਹਿਰ ਨਾ ਸੱਪ ਨੂੰ ਚੜ੍ਹ ਜਾਵੇ। ਇਹ ਮਣਕਾ ਸੱਪ ਨੂੰ ਕਹੋ ਕੋਲ ਰੱਖੇ, ਅਮਲੀ ਕੋਈ ਨਾ ਸੱਪ ਨੂੰ ਲੜ ਜਾਵੇ।
ਸੋ ਤੁਹਾਨੂੰ ਹਰ ਇੱਕ ਵੀਡੀਓ ਦੇ ਵਿੱਚ ਨਵੇਂ-ਨਵੇਂ ਸਿਤਾਰਿਆਂ ਦੇ ਨਾਲ ਮਿਲਾਉਂਦੇ ਰਹਿੰਦੇ ਆ। ਅੱਜ ਤੁਹਾਨੂੰ ਜਿਹੜੇ ਸਿਤਾਰੇ ਦੇ ਨਾਲ ਮਿਲਾਉਣ ਜਾ ਰਹੇ ਆ, ਪੰਜਾਬ ਦੇ ਦਰਦ ਨੂੰ ਸਮਝਦਾ ਹੋਇਆ ਬੋਲ ਲਿਖਦਾ ਹੈ। ਤੇ ਇੱਕ ਤਾਂ ਭਾਰਤ ਪਾਕਿਸਤਾਨ ਦਰਮਿਆਨ ਜਿਹੜੀ ਆ ਉਹ ਜੰਗ ਦੀਆਂ ਗੱਲਾਂ ਚੱਲ ਰਹੀਆਂ, ਪਰ ਲੰਮੇ ਸਮੇਂ ਤੋਂ ਇੱਕ ਪੰਜਾਬ ਦੇ ਵਿੱਚ ਵੀ ਜੰਗ ਲੱਗੀ ਹੋਈ ਆ। ਉਹ ਜੰਗ ਕਿਹੜੀ ਆ, ਪਹਿਲਾਂ ਕਰਦੇ ਉਹਨਾਂ ਦਾ ਸਵਾਗਤ ਤੇ ਫਿਰ ਸੁਣਾਂਗੇ ਉਹਨਾਂ ਕੋਲੋਂ ਕਵਿਤਾ। ਬਹੁਤ ਬਹੁਤ ਸਵਾਗਤ ਸਾਡੇ ਚੈਨਲ ਦੇ ਉੱਪਰ।
ਪੰਜਾਬੀ ਵਰਲਡ ਵੇਖਣ ਵਾਲੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਵੇਖੋ ਜੀ, ਜਿੱਥੇ ਇੱਕ ਬੰਨੇ ਤੇ ਆਪਣੇ ਪੰਜਾਬ ਦੇ ਵਿੱਚ ਪਾਕ ਹਿੰਦੁਸਤਾਨ ਦੀ ਜੰਗ ਦੀਆਂ ਗੱਲਾਂ ਹੋ ਰਹੀਆਂ ਵਾ, ਤੇ ਇੱਕ ਆਪਣੇ ਜਿਹੜਾ ਵਾ ਜੰਗ ਲੱਗੀ ਆ, ਇਹਨੂੰ ਮੈਂ ਜੰਗ ਹੀ ਕਹਿ ਸਕਦਾ। ਇਹ ਜਿਹੜੀ ਜੰਗ ਆ ਨਾ, ਸ਼ਾਇਦ ਇਹ ਜੰਗ ਨਾ ਖਤਮ ਹੋਣ ਵਾਲੀ ਜੰਗ ਆ। ਉਹ ਜੰਗ ਹੈ ਨਸ਼ਿਆਂ ਦੀ। ਬੜੀ ਵੱਡੀ ਇਹ ਚੁਣੌਤੀ ਆ ਸਰਕਾਰਾਂ ਵਾਸਤੇ ਵੀ ਤੇ ਹੋਰ ਸਾਡੇ ਆਮ ਲੋਕਾਂ ਵਾਸਤੇ ਬੜੀ ਵੱਡੀ ਚੁਣੌ ਜੰਗ ਆ ਇਹ। ਤੇ ਇੱਕ ਜਿਹੜਾ ਕਵੀ ਆ, ਲੇਖਕ ਆ, ਤੇ ਜਦੋਂ ਵੀ ਕੋਈ ਸਮਾਜ ਦੇ ਵਿੱਚ ਚੰਗਾ ਮਾੜਾ ਹੁੰਦਾ, ਉਹ 'ਤੇ ਬਹੁਤ ਛੇਤੀ ਅਸਰ ਹੁੰਦਾ ਵਾ, ਉਹ ਭਾਵੁਕ ਹੋ ਜਾਂਦਾ ਵਾ। ਉਹੋ ਹੀ ਭਾਵਨਾ ਮੇਰੇ ਦਿਲ ਦੇ ਅੰਦਰ ਆ। ਮੈਂ ਜਦੋਂ ਆਪਣੇ ਪੰਜਾਬ ਦੇ ਗੱਭਰੂਆਂ ਦੀ ਹਾਲਾਤ ਵੇਖਦਾ ਵਾਂ ਵੀ ਕੀ ਕੁਛ ਕਰ ਰਹੇ ਆ, ਜਿੰਨਾ ਕਿ ਪਹਿਲੋਂ ਸਾਨੂੰ ਸਾਡੇ 'ਤੇ ਲੋਕ ਮਾਣ ਕਰਦੇ ਸੀ ਪੰਜਾਬ 'ਤੇ ਵੀ ਸਾਡਾ ਆਰਮੀ ਦੇ ਵਿੱਚ ਡਰੋਪ ਟੈਸਟ ਨਹੀਂ ਹੁੰਦਾ, ਜੇ ਪੰਜਾਬ ਦਾ ਕੋਈ ਵੀ ਮੁੰਡਾ ਤੇ ਉਹਨੂੰ ਅੱਖਾਂ ਮੀਚ ਕੇ ਹੀ ਉਹ ਯਕੀਨ ਕਰ ਲੈਂਦੇ ਸੀ ਵੀ ਐਡਾ ਸਾਡਾ ਨਰੋਲ ਜੁੱਸਾ ਸੀ, ਸਾਡੇ ਆਪਣੇ ਤਕੜੇ ਮੁੰਡੇ ਸੀ। ਪਰ ਜਾਂ ਅੱਜ ਜਿਹੜੀ ਮੈਂ ਗਾ ਚੀਜ਼ ਵੇਖਦਾ ਵਾਂ ਤੇ ਮੈਨੂੰ ਵੇਖ ਕੇ ਬਹੁਤ ਦੁੱਖ ਹੁੰਦਾ ਵਾ। ਉਹਦੇ ਵਿੱਚ ਅਸੀਂ ਜਿੱਥੇ ਨਸ਼ਾ ਵਾ, ਨਸ਼ੇ ਦੇ ਨਾਲ ਨਾਲ ਅਸੀਂ ਹਰ ਪੱਖ ਤੋਂ ਜ਼ਹਿਰ ਖਾ ਰਹੇ ਹਾਂ। ਉਹ ਸਾਰੇ ਜ਼ਹਿਰਾਂ ਦੀ ਮੈਂ ਗੱਲ ਕੀਤੀ ਆ। ਮੈਂ ਪੰਜਾਬ ਦੇ ਮੌਜੂਦਾ ਹਾਲਾਤ 'ਤੇ ਗੱਲ ਕਰਨ ਜਾ ਰਿਹਾ ਜੀ। ਅਸੀਂ ਘਰ ਵਿੱਚ ਮਣਕਾ ਰੱਖਦੇ ਹਾਂ, ਅਸੀਂ ਘਰ ਵਿੱਚ ਮਣਕਾ ਰੱਖਦੇ ਹਾਂ, ਸੱਪ ਲੜ ਕੇ ਕੋਈ ਨਾ ਮਰ ਜਾਵੇ। ਇਹ ਮਣਕਾ ਸੱਪ ਨੂੰ ਕਹੋ ਕੋਲ ਰੱਖੇ, ਉਹ ਬੰਦਾ ਕੋਈ ਨਾ ਸੱਪ ਨੂੰ ਲੜ ਜਾਵੇ। ਜੋਗੀ ਨਾਲ ਮੰਤਰਾਂ ਫੜਨ ਜਿਹੜੇ, ਜੋਗੀ ਨਾਲ ਮੰਤਰਾਂ ਫੜਨ ਜਿਹੜੇ, ਹੁਣ ਜਣਾ ਖਣਾ ਪੂਛ ਤੋਂ ਫੜੀ ਫਿਰਦਾ। ਮਾਰ ਕੇ ਕਿਤੇ ਨਾ ਖਾ ਜਾਣ ਮੈਨੂੰ, ਹੁਣ ਸੱਪ ਵੀ ਲੋਕਾਂ ਤੋਂ ਡਰੀ ਫਿਰਦਾ। ਡਰਦਾ ਫਾਨਿਓ ਚੱਕਦਾ ਨਹੀਂ, ਡਰਦਾ ਫਾਨਿਓ ਚੱਕਦਾ ਨਹੀਂ, ਭੱਜ ਕੇ ਖੁੱਡ ਦੇ ਵਿੱਚ ਵੜ ਜਾਵੇ। ਇਹ ਮਣਕਾ ਸੱਪ ਨੂੰ ਕਹੋ ਕੋਲ ਰੱਖੇ, ਓਏ ਅਮਲੀ ਕੋਈ ਨਾ ਸੱਪ ਨੂੰ ਲੜ ਜਾਵੇ। ਸੱਪ ਦਾ ਡੰਗਿਆ ਬਚ ਜਾਂਦਾ, ਸੱਪ ਦਾ ਡੰਗਿਆ ਬਚ ਜਾਂਦਾ, ਬੰਦੇ ਦਾ ਡੰਗਿਆ ਬਚਦਾ ਨਹੀਂ। ਲੜ ਕੇ ਕਿਤੇ ਨਾ ਮਰ ਜਾਵਾਂ, ਹੁਣ ਸੱਪ ਵੀ ਬੰਦੇ ਨੂੰ ਕੱਟਦਾ ਨਹੀਂ।
ਬਿਲਕੁਲ।
ਸੱਪ ਨਾਲੋਂ ਬੰਦੇ ਵਿੱਚ ਜ਼ਹਿਰ ਜ਼ਿਆਦਾ, ਸੱਪ ਨਾਲੋਂ ਬੰਦੇ ਵਿੱਚ ਜ਼ਹਿਰ ਜ਼ਿਆਦਾ, ਇਹ ਜ਼ਹਿਰ ਨਾ ਸੱਪ ਨੂੰ ਚੜ੍ਹ ਜਾਵੇ। ਇਹ ਮਣਕਾ ਸੱਪ ਨੂੰ ਕਹੋ ਕੋਲ ਰੱਖੇ, ਅਮਲੀ ਕੋਈ ਨਾ ਸੱਪ ਨੂੰ ਲੜ ਜਾਵੇ। ਕਈ ਅੱਜ ਕੱਲ੍ਹ ਧੋ ਕੇ ਪੀਣ ਜਰਾਬਾਂ, ਕਈ ਅੱਜ ਕੱਲ੍ਹ ਧੋ ਕੇ ਪੀਣ ਜਰਾਬਾਂ, ਕਈ ਕਿਰਲੀਆਂ ਮਾਰ ਕੇ ਖਾਈ ਜਾਂਦੇ। ਇਹਨਾਂ ਅਮਲੀਆਂ ਨਸ਼ੇ ਦੀ ਹੱਦ ਕਰਤੀ, ਟੀਕੇ ਵਿੱਚ ਨਲਾਂ ਦੇ ਲਾਈ ਜਾਂਦੇ। ਲੋੜ ਪੈਣ ਤੇ ਸਭ ਕੁਝ ਵੇਚ ਦਿੰਦੇ, ਲੋੜ ਪੈਣ ਤੇ ਸਭ ਕੁਝ ਵੇਚ ਦਿੰਦੇ, ਸਾਡਾ ਕਿਵੇਂ ਨਾ ਕਿਵੇਂ ਸਰ ਜਾਵੇ। ਇਹ ਮਣਕਾ ਸੱਪ ਨੂੰ ਕਹੋ ਕੋਲ ਰੱਖੇ, ਉਹ ਅਮਲੀ ਕੋਈ ਨਾ ਸੱਪ ਨੂੰ ਲੜ ਜਾਵੇ। ਜ਼ਮੀਨ ਤਾਈਂ ਹੁਣ ਹੋ ਗਈ ਕੈਂਸਰ, ਜ਼ਮੀਨ ਤਾਈਂ ਹੁਣ ਹੋ ਗਈ ਕੈਂਸਰ, ਅਸੀਂ ਹਾਲੇ ਵੀ ਜ਼ਹਿਰ ਹਾਂ ਪਾਈ ਜਾਂਦੇ। ਟੀਕਿਆਂ ਨਾਲ ਸਬਜ਼ੀਆਂ ਹੋਣ ਪੈਦਾ, ਉਹ ਅੱਖਾਂ ਮੀਚ ਕੇ ਜ਼ਹਿਰ ਹਾਂ ਖਾਈ ਜਾਂਦੇ। ਫਰੂਟ ਸਾਰਾ ਦਵਾਈ ਦੇ ਨਾਲ ਪੱਕੇ, ਫਰੂਟ ਸਾਰਾ ਦਵਾਈ ਦੇ ਨਾਲ ਪੱਕੇ, ਤਾਕਤ ਨਾਲੋਂ ਵੱਧ ਨਸ਼ੇ ਦੀ ਦਰ ਜਾਵੇ। ਇਹ ਮਣਕਾ ਸੱਪ ਨੂੰ ਕਹੋ ਕੋਲ ਰੱਖੇ, ਬੰਦਾ ਕੋਈ ਨਾ ਸੱਪ ਨੂੰ ਲੜ ਜਾਵੇ। ਕੈਮੀਕਲ ਤੋਂ ਸਾਰਾ ਦਹੀਂ ਦੁੱਧ ਬਣਦਾ, ਕੈਮੀਕਲ ਤੋਂ ਸਾਰਾ ਦਹੀਂ ਦੁੱਧ ਬਣਦਾ, ਹਰ ਚੀਜ਼ ਦੇ ਵਿੱਚ ਮਿਲਾਵਟਾਂ ਨੇ। ਅੰਦਰੋਂ ਸਾਰੇ ਅਸੀਂ ਹਾਂ ਗਏ ਖਾਧੇ, ਬਣਾਉਟੀ ਚਿਹਰਿਆਂ ਉੱਪਰ ਸਜਾਵਟਾਂ ਨੇ। ਮਨਾਂ ਵਿੱਚ ਈਰਖਾ ਦੀ ਅੱਗ ਲੱਗੀ, ਮਨਾਂ ਵਿੱਚ ਈਰਖਾ ਦੀ ਅੱਗ ਲੱਗੀ, ਬੰਦਾ ਬੰਦੇ ਨੂੰ ਵੇਖ ਕੇ ਸੜ ਜਾਵੇ। ਇਹ ਮਣਕਾ ਸੱਪ ਨੂੰ ਕਹੋ ਕੋਲ ਰੱਖੇ, ਬੰਦਾ ਕੋਈ ਨਾ ਸੱਪ ਨੂੰ ਲੜ ਜਾਵੇ। ਮਨਾਂ ਵਿੱਚ ਈਰਖਾ ਵੈਰ ਵਿਰੋਧ ਭਰਿਆ, ਮਨਾਂ ਵਿੱਚ ਈਰਖਾ ਵੈਰ ਵਿਰੋਧ ਭਰਿਆ, ਭਾਈ ਭਾਈ ਨੂੰ ਵੇਖ ਕੇ ਜਰਦਾ ਨਹੀਂ। ਚਿੰਤਾ ਗਵਾਂਢੀ ਦੀ ਦਿਨ ਰਾਤ ਖਾਈ ਜਾਂਦੀ, ਇਹ ਸਾਲਾ ਕਿਉਂ ਮਰਦਾ ਨਹੀਂ। ਇਹਦਾ ਸਭ ਕੁਝ ਮਿਲ ਜਾਵੇ ਮੈਨੂੰ, ਇਹਦਾ ਸਭ ਕੁਝ ਮਿਲ ਜਾਵੇ ਮੈਨੂੰ, ਮੇਰਾ ਕਿਵੇਂ ਨਾ ਕਿਵੇਂ ਸਰ ਜਾਵੇ। ਇਹ ਮਣਕਾ ਸੱਪ ਨੂੰ ਕਹੋ ਕੋਲ ਰੱਖੇ, ਬੰਦਾ ਕੋਈ ਨਾ ਸੱਪ ਨੂੰ ਲੜ ਜਾਵੇ। ਉਹ ਵੱਡਾ ਹੋ ਕੇ ਕੀ ਭਲਵਾਨ ਬਣ ਜੂ, ਉਹ ਵੱਡਾ ਹੋ ਕੇ ਕੀ ਭਲਵਾਨ ਬਣ ਜੂ, ਨਾਲ ਆਪਰੇਟ ਦੇ ਜਿਹੜਾ ਜੰਮਿਆ ਏ, ਉਹ ਜਿਹੜਾ ਜੰਮਦਾ ਵਿੱਚ ਮਸ਼ੀਨ ਲਾਤਾ, ਉਹਨੇ ਹੋਣਾ ਛੇ ਫੁੱਟ ਕੀ ਲੰਮਿਆ ਏ। ਜਿਹਨੇ ਜੰਮਦੇ ਨਾ ਮਾਂ ਦਾ ਦੁੱਧ ਪੀਤਾ, ਜਿਹਨੇ ਜੰਮਦੇ ਨਾ ਮਾਂ ਦਾ ਦੁੱਧ ਪੀਤਾ, ਵੱਡਾ ਹੋ ਕੇ ਉਹ ਕੀ ਕਰ ਜਾਵੇ। ਇਹ ਮਣਕਾ ਸੱਪ ਨੂੰ ਕਹੋ ਕੋਲ ਰੱਖੇ, ਬੰਦਾ ਕੋਈ ਨਾ ਸੱਪ ਨੂੰ ਲੜ ਜਾਵੇ। ਪੀਣ ਯੋਗ ਨਾ ਹੁਣ ਰਿਹਾ ਪਾਣੀ, ਪੀਣ ਯੋਗ ਨਾ ਹੁਣ ਰਿਹਾ ਪਾਣੀ, ਅਸੀਂ ਹਵਾ ਵਿੱਚ ਜ਼ਹਿਰ ਮਿਲਾ ਦਿੱਤਾ। ਪਿੱਪਲ ਬੋਹੜ ਸਾਰੇ ਵੱਢ ਸੁੱਟੇ, ਰਹਿੰਦ ਖੂੰਹਦ ਵੀ ਰਹਿੰਦਾ ਜਲਾ ਦਿੱਤਾ। ਉਹ ਬੰਦੇ ਨੇ ਜੁਰਮ ਦੀ ਅੱਤ ਕਰਤੀ, ਬੰਦੇ ਨੇ ਜੁਰਮ ਦੀ ਅੱਤ ਕਰਤੀ, ਇਹ ਰੱਬ ਵੀ ਕਿਵੇਂ ਹੁਣ ਜਰ ਜਾਵੇ। ਮਣਕਾ ਸੱਪ ਨੂੰ ਕਹੋ ਕੋਲ ਰੱਖੇ, ਓਏ ਬੰਦਾ ਕੋਈ ਨਾ ਸੱਪ ਨੂੰ ਲੜ ਜਾਵੇ। ਸੁਣੋ ਜੋਗਿਓ ਇੱਕ ਅਰਜ਼ ਮੇਰੀ, ਸੁਣੋ ਜੋਗੀਓ ਇਹ ਕਰਜ਼ ਮੇਰੀ, ਕੋਈ ਬੰਦੇ ਨੂੰ ਕੀਲਣ ਦਾ ਢੰਗ ਦੱਸੋ। ਸੱਪ ਫੜ ਕੇ ਜ਼ਹਿਰ ਕਿਵੇਂ ਕੱਢ ਲੈਂਦੇ, ਖੱਟੇ ਕਰਨੇ ਬੰਦੇ ਦੇ ਦੰਦ ਦੱਸੋ। ਉਹ ਤੇਜਾ ਸਿੰਘ ਵਾਲਾ ਸਦਾ ਹੀ ਸੱਚ ਲਿਖਦਾ, ਤੇਜਾ ਸਿੰਘ ਵਾਲਾ ਸਦਾ ਹੀ ਸੱਚ ਲਿਖਦਾ, ਉਹ ਗੱਲ ਢਿੱਲੋਂ ਤਰਕ ਦੀ ਕਰ ਜਾਵੇ। ਇਹ ਮਣਕਾ ਸੱਪ ਨੂੰ ਕਹੋ ਕੋਲ ਰੱਖਿਓ, ਬੰਦਾ ਕੋਈ ਨਾ ਸੱਪ ਨੂੰ ਲੜ ਜਾਵੇ। ਧੰਨਵਾਦ ਜੀ।
ਬਿਲਕੁਲ। ਸੋ ਇਹ ਜਿਹੜੀ ਪੰਜਾਬ ਦੇ ਵਿੱਚ ਜਿਹੜੀਆਂ ਗੱਲਾਂ ਸੱਚੀਆਂ ਹੁੰਦੀਆਂ ਨਾ, ਸੱਚੀਆਂ ਗੱਲਾਂ ਜਿਹੜੀਆਂ ਵਾ ਆਪਣੇ ਬੋਲਾਂ ਦੇ ਵਿੱਚ ਇਹਨਾਂ ਨੇ ਪਰੋਈਆਂ। ਨਸ਼ੇ ਤੇ ਗੱਲ ਕੀਤੀ ਆ, ਕਿਵੇਂ ਚੋਰੀਆਂ ਠੱਗੀਆਂ ਵੱਜਦੀਆਂ ਨੇ, ਕਿਵੇਂ ਜਿਹੜੇ ਅੱਜ ਕੱਲ੍ਹ ਜਿਹੜੇ ਆ ਉਹ ਜਰਾਬਾਂ ਜਿਹੜੀਆਂ ਧੋ ਧੋ ਕੇ ਤੇ ਜਿਹੜੀਆਂ ਉਹ ਨੌਜਵਾਨਾਂ ਵੱਲੋਂ ਪੀਤੀਆਂ ਜਾਂਦੀਆਂ।